ਤੈਨੂੰ ਪਤਾ ਤੂੰ ਕੀ ਕੀਤਾ? ਪਤਾ ਤੈਨੂੰ ਕੀ ਕੀਤਾ ਤੂੰ?
हमको कुछ को नहीं पता।
ਹੈ?
हमको कुछ नहीं पता, हम कहाँ रहना।
ਭਈਆ ਮਾਰ ਕੇ ਹੱਸ ਰਿਹਾ, ਉਹ ਆਟੋ ਵਾਲਾ ਹੱਸ ਰਿਹਾ, ਯੂਪੀ ਦਾ ਕੁੱਤਾ। ਇਹਨਾਂ ਗੰਦ ਪਾਇਆ ਪਿਆ ਭਈਆ ਨੇ ਬਾਈ ਉਰੇ। ਇਹ ਜੁੱਤੀਆਂ ਮਾਰ ਕੇ ਕੱਢੋ, ਇੱਕੇ ਇਲਾਜ ਆ ਬਸ। ਹੁਣ ਕੱਢੂਗੇ, ਹੁਣ ਹੁਸ਼ਿਆਰਪੁਰ ਕੱਢਣ ਲੱਗ ਗਿਆ, ਹੁਣ ਇਹ ਭੈਣ ਚੋ ਉਰੇ ਤੇ।
उनका पूरा फेस फट गया, आंख बाहर निकल आई उनकी।
कहाँ खाना, हमको कोई पता नहीं है।
ਪੁਲਿਸ ਪੁਲਿਸ ਪਤਾ ਕਰ ਲੂ, ਪੁਲਿਸ ਪਤਾ ਕਰ ਲੇਗੀ ਬਹੁਤੋ।
ਭਾਜੀ, ਉਹ ਬੰਦਾ ਨਹੀਂ ਬਚੇਗਾ ਉਹ। ਉਹਦੀ ਭਾਜੀ ਅੱਖਾਂ ਬਾਹਰ ਗਏ ਬੰਦੇ ਦੇ ਭਾਜੀ ਨਾ, ਉਹ ਬੰਦੇ ਦੀਆਂ। ਬੰਦਾ ਸ਼ਾਇਦ ਨਹੀਂ ਬਚੇਗਾ ਭਾਜੀ ਉਹ।
ਮਾਰਨ ਵਾਲੀ ਮਾਰਨ ਮਾਰਨ ਵਾਲੀ ਆ ਤੁਸੀਂ ਹਾਲ ਦੇਖ ਲਓ, ਇਹਨੂੰ ਕੁਝ ਨਹੀਂ ਪਤਾ ਕਿ ਕੀ ਸੁਰਤ ਚ ਆ ਇਹ।
ਹੁਣ ਇਹ ਬੰਦਿਆਂ ਨੂੰ ਕੀ ਕਰੂੰਗੇ? ਆਟੋ ਲੈ ਕੇ ਚੱਲ ਚੱਕ ਲੈਂਦੇ ਆ, ਦਾਰੂਆਂ ਪੀ ਕੇ ਚਲਾਉਂਦੇ ਆ ਇਹ ਜੀ।
ਇਹ ਸਿੱਧਾ ਮਾਰ ਕੇ ਭੱਜਣ ਲੱਗਾ ਇਹ ਤਾਂ ਫਰਨੀਚਰ ਵਾਲਿਆਂ ਨੇ ਬਚਾ ਲਿਆ ਇਹਨੂੰ, ਫੜ ਲਿਆ ਇਹਨੂੰ ਬਾਈ, ਉਹਨਾਂ ਨੇ ਬਚਾ ਲਿਆ।
ਐਂਬੂਲੈਂਸ ਬੁਲਾਈ, ਐਂਬੂਲੈਂਸ ਵੀ ਟਾਈਮ ਤੇ ਨਹੀਂ ਆਈ ਹੈ, ਨਾ ਪੀਸੀਆਰ ਆਤੀ ਹੈ ਕੋਈ ਵੀ। ਸੀਰੀਅਸ ਪਿਆ ਮੁੰਡਾ ਅਗਲਾ, ਉਹਦਾ ਮੂੰਹ ਸਾਰਾ ਬਾਹਰ ਆ ਗਿਆ ਵਿਚਾਰੇ ਦਾ।
ਤਾਂ ਗਿਆ ਆਟੋ ਤੇ ਮਾਸ ਦੇ ਟੁਕੜੇ ਉਵੇਂ ਹੀ ਲਮਕੇ ਪਏ ਨੇ। ਹਾਂਜੀ, ਘੰਟੇ ਬਾਅਦ ਆਈ ਆ।
ਘੰਟੇ ਬਾਅਦ ਆਈ। ਭਾਜੀ, ਬੰਦੇ ਅੱਖਾਂ ਬਾਹਰ ਸੀ ਬੰਦੇ, ਮੈਂ ਖੁਦ ਦੇਖਿਆ ਨਾ, ਅੱਖਾਂ ਬਾਹਰ ਸੀ ਉਹ ਬੰਦਾ।
ਤੁਹਾਨੂੰ ਲੱਗਦਾ ਬਚ ਜੂਗਾ?
ਨਹੀਂ ਭਾਜੀ, ਸ਼ਾਇਦ ਭਾਈ ਸੌ ਸੌ ਤਿੰਨ ਚਾਰ ਬੰਦੇ ਸੀਗੇ ਭਾਜੀ ਯਾਰ, ਭੱਜ ਗਏ।
ਚਾਰਾਂ ਡਰਿੰਕ ਕੀਤੀ ਹੋਈ ਸੀ?
ਸਾਰੇ ਭੱਜ ਗਏ ਭਾਜੀ ਉਹ।
ਇਕੱਲਾ ਰਹਿ ਗਿਆ।
ਇਕੱਲਾ ਰਹਿ ਗਿਆ ਭਾਜੀ ਉਹ। ਸਾਹਮਣੇ ਬਸ ਚੈੱਕ ਕਰ ਸਕਦੇ ਹੋ, ਪਰ ਭਾਜੀ ਬੰਦਾ ਸ਼ਾਇਦ ਹੀ ਬਚੇਗਾ ਉਹ। ਉਹਦੀ ਨਾ ਭਾਈ ਨਾ ਆਈਸ ਨਾ ਬਾਹਰ ਸੀਗਾ ਭਾਜੀ।
ਇਹ ਮੰਨ ਲਈਏ ਕਿ ਤੁਹਾਡੇ ਤੱਕ ਇਨਫੋਰਮੇਸ਼ਨ ਲੇਟ ਪਹੁੰਚੀ ਹੈ?
ਹਾਂ, ਇਹ ਹੋ ਸਕਦਾ।
ਪਰ ਕੀ ਰੀਜ਼ਨ ਹੋ ਸਕਦਾ?
ਨਹੀਂ।
घर पे उनकी वाइफ और उनकी भाभी मिली वहां पर। फिर उनका मोबाइल मेरे पास था, किसी का फोन नहीं आ रहा था उसमें। नहीं, उनकी तो बहुत क्रिटिकल कंडीशन है because पूरा ना फेस, उनकी कोई गलती नहीं थी, उनकी कोई गलती नहीं थी, वो वो सीधे रास्ते पे जा रहे थे।
ਸਾਲੇ ਨੇ ਨਾ ਭਜਾ ਲੈ ਕੇ ਦੇਖ ਕੇ ਯਾਰ। ਨਹੀਂ, ਇਹਨਾਂ ਦੀ ਨਹੀਂ ਤੇ ਜਿਹਦੀ ਮਰਜ਼ੀ ਦੀ। ਕਾਹਦਾ ਪੰਜਾਬ ਆ ਸਾਡਾ ਇਹ? ਨਹੀਂ ਨਹੀਂ, ਟੱਟੂਆਂ ਦਾ ਪੰਜਾਬ ਆ, ਤਾਂ ਹੀ ਮੋਦੀ ਜੁੱਤੀਆਂ ਮਾਰਦਾ ਮਾਰੂਗਾ ਹੁਣ।
ਚਲੋ ਪਹਿਲਾਂ ਆਪਾਂ ਉਹਨੂੰ ਪੇਸ਼ੈਂਟ ਤਾਂ ਲੈ ਜਾਵੇ।
ਭਾਈ, ਐਂਬੂਲੈਂਸ ਲੰਘੀ, ਮੈਂ ਹੱਥ ਜੋੜੇ ਉਹਨੂੰ ਐਂਬੂਲੈਂਸ ਵਾਲੇ ਨੂੰ, ਮੈਂ ਕਿਹਾ ਲੈ ਜਾ, ਆਏ ਕਰਕੇ ਲੰਘ ਗਿਆ ਸਰਦਾਰ ਬੰਦਾ। ਯਾਰ ਤੁਸੀਂ ਬਿਠਾ ਲਓ, ਮੈਂ ਆਪਣੀ ਪੱਗ ਖੋਲ ਕੇ ਮਾਰੀ ਵੀਰ, ਉਹਦਾ ਬੰਨਿਆ।
ਪ੍ਰਵਾਸੀਆਂ ਨੂੰ ਲੈ ਕੇ ਪਹਿਲਾਂ ਹੀ ਜੋ ਹੁਸ਼ਿਆਰਪੁਰ ਚ ਹੈ, ਕਿੰਨਾ ਉਹ ਚੱਲ ਰਿਹਾ।
ਬਾਈ।
ਤੁਸੀਂ ਦੇਖਿਆ ਬਾਈ ਜਿਹਨੂੰ ਟੱਕਰ ਮਾਰੀ?
ਬਾਈ, ਉਹਦੀ ਅੱਖ ਨਿਕਲ ਗਈ ਬਾਹਰ ਬੰਦੇ ਦੀ, ਆਹ ਮੂੰਹ ਨਿਕਲ ਗਿਆ ਬਾਹਰ, ਰੱਬ ਰਾਖਾ ਉਹਦਾ ਬਸ।
ਉਹ ਤਾਂ ਸ਼ਾਇਦ ਹੀ ਬਚਦਾ ਮੈਨੂੰ ਲੱਗਦਾ। ਉਹ ਆ ਚੀਜ਼ਾਂ ਹੈ ਨਹੀਂ, ਉਹਦੀ ਅੱਖਾਂ ਲੱਗੀਆਂ ਹੋਈਆਂ ਦੇਖੋ, ਉਹਦੀ ਅੱਖਾਂ ਲੱਗੀਆਂ ਆਟੋ ਦੇਖੋ ਜਰਾ ਜਾ ਕੇ।
ਬੰਦਾ ਜਦੋਂ ਮਰ ਜਾਏ ਉਰੇ, ਜਦ ਤੱਕ ਉਹਨਾਂ ਦੀ ਵੇਟ ਕਰਦੇ ਆ ਜੀ। ਠੀਕ ਹੈ, ਇਹ ਸਰ ਇੱਕ ਨੇੜੀ ਸੀਗੀ, ਇਹਨਾਂ ਦੇ ਨਾਲ ਹੀ ਦੋ ਬੰਦੇ ਸੀਗੇ, ਇਹਨਾਂ ਨਾਲ ਤਿੰਨਾਂ ਨਾਲ ਦਾਰੂ ਪੀਤੀ ਹੋਈ ਸੀਗੀ। ਪਹਿਲਾਂ ਪਿੱਛੇ ਤੋਂ ਆਂਦਾ ਘੁਮਾਉਂਦਾ ਘੁਮਾਉਂਦਾ ਆ ਗਿਆ, ਐਕਟਿਵਾ ਦੇ ਵਿੱਚ ਮਾਰਿਆ, ਪਹਿਲਾਂ ਗੱਡੀ ਦੇ ਵਿੱਚ ਮਾਰਨ ਲੱਗਿਆ ਸੀਗਾ, ਇਹ ਉਰੇ ਫਕੜਿਆ ਗਿਆ ਇਹ। ਸਰ ਕੁੱਟ ਮਾਰ ਤਾਂ ਹੋਏਗੀ ਹੋਏਗੀ, ਜਦ ਬੰਦੇ ਕੀ ਸ਼ਕਲ ਨਹੀਂ ਦੇਖੀ ਜਾ ਰਹੀ ਸੀ, ਕਿੰਨਾ ਬੁਰਾ ਹਾਲ ਹੋ ਗਿਆ ਸੀਗਾ ਸਰ ਉਹਦਾ।
ਭਾਜੀ, ਉਹ ਇਕੱਲਾ ਬੰਦਾ, ਤੁਸੀਂ ਦਿਲ ਨਾਲ ਹੈ ਬੰਦਾ ਕੋਈ ਨਾ ਕੋਈ ਐਂਬੂਲੈਂਸ ਹੈ?
ਨਹੀਂ, ਨਹੀਂ, ਨਹੀਂ।
ਨਾਲ ਕੋਈ ਐਂਬੂਲੈਂਸ ਹੈ ਕੋਈ ਨਾਲ ਦੇ?
पासवर्ड डला था तो फोन भी नहीं कर सकते थे, तो फिर मैं उनके घर पहुंची।
ਨਹੀਂ ਨਹੀਂ, ਕੀ ਹੋਇਆ ਬਾਈ ਜੋ ਤੁਸੀਂ ਦੱਸ ਰਹੇ
ਹੋ ਗਿਆ, ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ ਨਹੀਂ ਅਜੇ ਤੱਕ।
ਬਹੁਤ ਦੇਰ ਹੋ ਗਈ ਪੁਲਿਸ ਨੂੰ, ਨਾ ਹੁਣ ਤੱਕ ਪੁਲਿਸ ਆਇਆ- ਆਈ ਹੈ। ਇੱਕ ਸੌ ਬਾਰਾਂ ਨੂੰ ਕਈ ਬੰਦਿਆਂ ਨੇ ਕਾਲ ਕਰ ਲਈ ਹੈ, ਕਈ ਬੰਦਿਆਂ ਨੇ ਕੀਤੀ ਹੈ, ਇਹਨਾਂ ਬਾਈ ਨੇ ਵੀ ਕੀਤੀ ਹੈ, ਇਹਨੇ ਵੀ
ਕਰਤਾ ਹੋਰ ਵੀ ਕਈਆਂ ਨੇ ਕੀਤਾ, ਨਹੀਂ ਆਈ ਅਜੇ ਤੱਕ।
ਕੀ ਹੋਇਆ ਬਾਈ ਜੀ, ਕੀ?
ਬਾਈ ਮੈਂ ਤਾਂ ਫੋਨ ਤੇ ਗੱਲ ਸੁਣ ਰਿਹਾ ਸੀ, ਗੱਲ ਕਰ ਰਿਹਾ ਸੀ। ਆਟੋ ਵਾਲਾ ਆਇਆ, ਇਹਨੇ ਰੋਂਗ ਸਾਈਡ ਜਮੇ ਲੈ ਗਿਆ ਤੇ ਸਿੱਧਾ ਮਾਰ ਕੇ ਭੱਜਣ ਲੱਗਾ। ਇਹ ਤਾਂ ਫਰਨੀਚਰ ਵਾਲਿਆਂ ਨੇ ਬਚਾ ਲਿਆ ਇਹਨੂੰ, ਫੜ ਲਿਆ ਇਹਨੂੰ ਬਾਈ, ਉਹਨਾਂ ਨੇ ਬਚਾ ਲਿਆ। ਉਹ ਤਾਂ ਸ਼ਾਇਦ ਹੀ ਬਚਦਾ ਮੈਨੂੰ ਲੱਗਦਾ। ਉਹ ਆ ਚੀਜ਼ਾਂ ਹੈ ਨਹੀਂ, ਉਹਦੀ ਅੱਖਾਂ ਲੱਗੀਆਂ ਹੋਈਆਂ ਦੇਖੋ, ਉਹਦੀ ਅੱਖਾਂ ਲੱਗੀਆਂ ਆਟੋ ਦੇਖੋ ਜਰਾ ਜਾ ਕੇ ਦੇਖੋ ਇੱਕ ਵਾਰੀ ਆਟੋ ਦੇਖੋ।
ਵੀ ਕੀਤੀ ਹੋਈ ਸੀ ਬਾਈ?
ਬਹੁਤ ਦੋਨਾਂ ਨੇ ਪੀਤੀ ਹੋਈ ਸੀ, ਦੋ ਜਾਣੀਆਂ ਸੀ, ਦੋ ਦੋ ਬੰਦੇ ਸੀ, ਇੱਕ ਲੇਡੀ ਸੀ। ਆ ਇਕੱਲੇ ਹੀ ਫਸ ਗਿਆ, ਬਾਕੀ ਤੇ ਨਿਕਲ ਗਏ। ਬਾਕੀ ਆਟੋ ਦੇਖ ਲਓ, ਆਟੋ 'ਚ ਨਿਸ਼ਾਨ ਲੱਗਿਆ।
ਐਂਬੂਲੈਂਸ ਬੁਲਾਈ, ਐਂਬੂਲੈਂਸ ਵੀ ਟਾਈਮ ਤੇ ਨਹੀਂ ਆਈ ਹੈ, ਨਾ ਪੀਸੀਆਰ ਆਤੀ ਹੈ। ਕੋਈ ਵੀ ਸੀਰੀਅਸ ਪਿਆ ਮੁੰਡਾ ਅਗਲਾ, ਉਹਦਾ ਮੂੰਹ ਸਾਰਾ ਬਾਹਰ ਆ ਗਿਆ ਵਿਚਾਰੇ ਦਾ। ਟਾਈਮ ਤੇ ਨਾ ਐਂਬੂਲੈਂਸ ਆਤੀ ਹੈ, ਨਾ ਪੀਸੀਆਰ ਆਈ ਹੈ, ਹਲੇ ਤੱਕ ਨਹੀਂ ਆਈ। ਅਗਲਾ ਸੀਰੀਅਸ ਅੱਧਾ ਘੰਟਾ ਹੋ ਗਿਆ, ਹਲੇ ਤੱਕ ਨਹੀਂ ਆਈ ਪੀਸੀਆਰ। ਆ ਗਲਤ ਗੱਲ ਹੈ, ਪ੍ਰਸ਼ਾਸਨ ਵੇਖਦੀ ਨਹੀਂ ਹੈਗੀ ਜੀ।
ਆਟੋ ਦੇ ਵਿੱਚ ਬੰਦੇ ਨੂੰ ਵੀ ਉਰੇ ਭੇਜਿਆ ਗਿਆ ਜੀ ਪੀਜੀਆਈ, ਐਂਬੂਲੈਂਸ ਵੀ ਨਹੀਂ ਹਜੇ ਤੱਕ ਆਈ ਕੋਈ ਵਾਸਤੇ ਹੀ,
ਹੂੰ ਨਹੀਂ ਕਹੇ ਐਂਬੂਲੈਂਸ ਤੇ ਪੁਲਿਸ ਵਾਲੇ ਕੀ ਕਹਿ ਰਹੇ ਨੇ?
ਕੋ- ਕੋਈ ਜਵਾਬ ਹੀ ਨਹੀਂ ਆਇਆ ਸਰ ਉਰੇ ਉਹਨਾਂ ਦਾ। ਬੰਦਾ ਜਦੋਂ ਮਰ ਜਾਏ ਉਰੇ, ਜਦ ਤੱਕ ਉਹਨਾਂ ਦੀ ਵੇਟ ਕਰਦੇ ਆ ਜੀ।
ਕੋਈ ਵੀ ਨਹੀਂ ਆਂਦੀ ਜੀ, ਪੀਸੀਆਰ ਨਹੀਂ ਆਈ, ਐਂਬੂਲੈਂਸ ਕੋਈ ਵੀ ਨਹੀਂ ਆਈ।
ਕੋਈ ਵੀ ਨਹੀਂ ਆਇਆ ਸਰ ਉਰੇ।
ਆਧਾ ਘੰਟਾ ਹੋ ਗਿਆ ਵੇਟ ਕਰਤਾ ਹੂੰ।
ਇਹਨਾਂ ਦੇ ਤਿੰਨ ਜਣੇ ਸੀਗੇ ਸਰ, ਇੱਕ ਲੇਡੀ ਸੀਗੀ ਇਹਨਾਂ ਦੇ ਨਾਲ ਹੀ, ਦੋ ਬੰਦੇ ਸੀਗੇ। ਇਹਨਾਂ ਨਾਲ ਤਿੰਨਾਂ ਨਾਲ ਦਾਰੂ ਪੀਤੀ ਹੋਈ ਸੀਗੀ। ਪਹਿਲਾਂ ਪਿੱਛੇ ਤੋਂ ਆਂਦਾ ਘੁਮਾਉਂਦਾ ਘੁਮਾਉਂਦਾ ਆ ਗਿਆ, ਐਕਟਿਵਾ ਦੇ ਵਿੱਚ ਮਾਰਿਆ, ਪਹਿਲਾਂ ਗੱਡੀ ਦੇ ਵਿੱਚ ਮਾਰਨ ਲੱਗਿਆ ਸੀਗਾ ਇਹ, ਉਰੇ ਫਕੜਿਆ ਗਿਆ ਇਹ।
ਕੁੱਟਮਾਰ ਵੀ ਕੀਤੀ ਆ ਉਹਦੀ?
ਹਾਂਜੀ ਸਰ, ਕੁੱਟਮਾਰ ਤਾਂ ਹੋਏਗੀ ਹੋਗੀ ਜਦ ਬੰਦੇ ਕੀ ਸ਼ਕਲ ਨਹੀਂ ਦੇਖੀ ਜਾ ਰਹੀ ਸੀ, ਕਿੰਨਾ ਬੁਰਾ ਹਾਲ ਹੋ ਗਿਆ ਸੀਗਾ ਸਰ ਉਹਦਾ।
ਕੁੱਟਮਾਰ ਵੀ ਕੀਤੀ ਆ?
ਦੋਨੇ ਹੀ ਅੱਖਾਂ ਬਾਹਰ ਆ ਗਈਆਂ, ਸਾਰਾ ਚੀਜ਼ ਉਹਦਾ ਸਾਰਾ ਬਾਹਰ ਆਇਆ ਹੋਇਆ ਜੀ। ਹੁਣ ਇਹ ਬੰਦਿਆਂ ਨੂੰ ਕੀ ਕਰੂੰਗੇ? ਆਟੋ ਲੈ ਕੇ ਚੱਲ ਚੱਕ ਲੈਂਦੇ ਆ, ਦਾਰੂਆਂ ਪੀ ਕੇ ਚਲਾਉਂਦੇ ਆ ਇਹ ਜੀ। ਕੀ ਆਸਾਨ ਹੋਊਗਾ ਇਹਨਾਂ ਦਾ ਜੀ।
ਉਹ ਸਾਹਮਣੇ ਤੁਸੀਂ ਐਕਟਿਵਾ ਦੇਖੋ, ਜਿਸ ਹਿਸਾਬ ਨਾਲ ਐਕਟਿਵਾ ਨੂੰ ਟੱਕਰ ਮਾਰੀ ਆ, ਸ਼ਾਇਦ ਹੀ ਲੱਗਦਾ ਕਿ ਬੰਦਾ ਬਚੇ। ਆਟੋ ਚਾਲਕ ਕਿਵੇਂ ਸ਼ਰਾਬ ਪੀ ਕੇ ਰੈਸ਼ ਡਰਾਈਵਿੰਗ ਕਰ ਰਿਹਾ ਸੀ, ਗਲਤ ਪਾਸੇ ਰੋਂਗ ਸਾਈਡ ਡਰਾਈਵਿੰਗ ਕਰ ਰਿਹਾ ਸੀ ਕਿ ਕਿਵੇਂ ਉਸਨੇ ਇੱਕ ਕੰਮਕਾਜ ਤੇ ਜਾਂਦੇ ਬੰਦੇ ਨੂੰ ਦੜ ਰਿਹਾ। ਦੇਖੋ ਸਮਾਨ ਵੀ ਸਕੂਟਰੀ ਵਿੱਚ ਉਵੇਂ ਹੀ ਪਿਆ। ਬੰਦਾ ਕੰਮਕਾਰ ਵਾਲਾ ਬੰਦਾ ਸੀ, ਕੋਈ ਸਕੂਟੀ ਤੇ ਜਾ ਰਿਹਾ ਸੀ। ਹੁਣ ਉਸ ਦਾ ਜੋ ਹਾਲ ਹੈ, ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਸ ਦਾ ਇੱਕ ਪਾਸੇ ਦਾ ਚਿਹਰਾ ਬਿਲਕੁਲ ਹੀ ਖਤਮ ਕਰ ਦਿੱਤਾ ਗਿਆ। ਆਟੋ ਤੇ ਮਾਸ ਦੇ ਟੁਕੜੇ ਉਵੇਂ ਹੀ ਲਮਕੇ ਪਏ ਨੇ। ਆਟੋ ਦੀ ਜਿਹੜੀ ਗ੍ਰਿਲ ਹੁੰਦੀ ਆ ਵਿੰਡੋ ਵਾਲੀ ਤਿੱਖੀ, ਉਹਦੇ ਵਿੱਚ ਮਾਸ ਦੇ ਟੁਕੜੇ ਉਵੇਂ ਹੀ ਲਮਕੇ ਪਏ ਨੇ।
ਅੱਧੇ ਘੰਟੇ ਤੋਂ ਉੱਪਰ ਹੋ ਗਿਆ, ਪੁਲਿਸ ਹੁਣ ਆਈ ਹੈ। ਇਹਨਾਂ ਦਾ ਨੀ ਕੋਈ ਦੀਨ ਮਾਨ ਨਹੀਂ।
ਹਾਂਜੀ, ਘੰਟੇ ਬਾਅਦ ਆਈ ਆ।
ਘੰਟੇ ਬਾਅਦ ਆਈ। ਹਾਂ, ਭਈਆ ਫੁੱਲ ਡੱਕਿਆ ਹੋਇਆ ਨਹੀਂ, ਘਰ ਵਾਲੇ ਵੀ ਡੱਕੇ ਹੋਏ ਸੀ, ਉਹ ਭੱਜ ਗਏ, ਉਹ ਭੱਜ ਗਏ, ਉਹ ਤਾਂ ਭੱਜ ਗਏ ਦੋਨੇ।
ਘੰਟਾ ਮੈਂ ਕੋਲ ਕੀਤੀ, ਮੈਂ ਕੋਈ ਕਾਲ ਕੀਤੀ ਬਾਰਾਂ ਨੰਬਰ ਤੇ।
ਕੀ ਕਹਿੰਦੇ ਸੀ ਫਿਰ?
ਕੋਈ ਨਹੀਂ ਆਇਆ ਬੰਦਾ, ਹੁਣ ਆਇਆ ਘੰਟਾ ਹੁਣ ਆਏ। ਮੈਂ ਕਾਲ ਕੀਤੀ ਭਾਜੀ ਇੱਕ ਸੌ ਬਾਰਾਂ ਨੰਬਰ ਤੇ।
ਕੀ ਕਹਿੰਦੇ ਵੀ ਕਦੋਂ, ਕਿੰਨੇ ਟਾਈਮ ਚ ਪਹੁੰਚ ਜਾਣਗੇ?
ਕਹਿੰਦਾ ਕਹਿੰਦੇ ਪੰਜ ਮਿੰਟ ਚ ਆ ਗਿਆ। ਉਹ ਤੁਸੀਂ ਇੱਥੋਂ ਨਾ ਮੌਕੇ ਤੋਂ ਨਾ ਆਹ ਦੇਖ ਲਓ, ਘੰਟਾ ਹੋ ਗਿਆ ਭਾਜੀ ਆਇਆ ਨੂੰ। ਮੈਂ ਖੁਦ ਕਾਲ ਕੀਤੀ ਭਾਜੀ ਇੱਕ ਸੌ ਬਾਰਾਂ ਨੰਬਰ ਤੇ।
ਆਏ ਵੀ ਇਕੱਲੇ ਨੇ, ਹਾਲਾਂਕਿ ਰੂਲ ਇਹ ਕਹਿੰਦਾ ਕਿ ਦੋ ਜਣੇ ਹੋਣੇ ਚਾਹੀਦੇ, ਇੱਕ
ਆਹ ਦੇਖੋ। ਭਾਜੀ ਤੁਸੀਂ ਦੇਖ ਲਓ ਭਾਜੀ, ਕੱਲਾ ਬੰਦਾ ਭਾਜੀ, ਭਾਜੀ ਉਹ ਕੱਲਾ ਬੰਦਾ, ਤੁਸੀਂ ਦਿਲ ਨਾਲ ਹੈ ਬੰਦਾ ਕੋਈ ਨਾ ਕੋਈ ਐਂਬੂਲੈਂਸ ਹੈ? ਦੇਖ ਲਓ, ਨਾਲ ਕੋਈ ਐਂਬੂਲੈਂਸ ਹੈ ਕੋਈ ਨਾਲ ਦੇ?
ਨਹੀਂ, ਨਹੀਂ, ਨਹੀਂ।
ਭਾਜੀ ਉਹ ਬੰਦਾ ਨਹੀਂ ਬਚੇਗਾ ਉਹ। ਉਹਦੀ ਭਾਜੀ ਅੱਖਾਂ ਬਾਹਰ ਗਏ ਬੰਦੇ ਦੇ ਭਾਜੀ ਨਾ, ਉਹ ਬੰਦੇ ਦੀਆਂ। ਬੰਦਾ ਸ਼ਾਇਦ ਨਹੀਂ ਬਚੇਗਾ ਭਾਜੀ ਉਹ।
ਮਾਸ ਦੇ ਟੁਕੜੇ ਵੀ ਲੰਮ ਕੇ ਪਏ ਨੇ।
ਹਾਂਜੀ ਭਾਜੀ, ਉਹ ਚੈੱਕ ਕਰ ਲਓ ਭਾਜੀ ਨਾ। ਮੈਂ ਭਾਜੀ ਖੁਦ ਕਾਲ ਕੀਤੀ, ਕਹਿੰਦੇ ਪੰਜ ਮਿੰਟ ਚ ਹੁਣ ਆਏ, ਘੰਟੇ ਬਾਅਦ ਹੁਣ ਆਏ ਨੇ ਭਾਜੀ ਇਹ। ਤੁਹਾਡੇ ਸਾਹਮਣੇ ਦੇ ਲਓ, ਇਹ ਬੇ- ਇਕੱਲੇ ਆਏ ਨੇ, ਨਾਲ ਕੋਈ ਬੰਦਾ। ਤੁਹਾਡੇ ਸਾਹਮਣੇ ਚੈੱਕ ਕਰ ਲਓ, ਇਹ ਨਾਲ ਤੁਹਾਡੀ ਗੱਡੀ ਚੈੱਕ ਕਰ ਲਓ, ਗੱਡੀ ਖੜੀ ਹੈ, ਨਾ ਕੋਈ ਐਂਬੂਲੈਂਸ ਨਾ ਕੋਈ ਬੰਦਾ, ਭਾਈ ਚੈੱਕ ਕਰ ਲਓ। ਉਹ ਦੇਖੋ ਆਟੋ ਕੇ ਦੇਖੋ, ਮੈਂ ਤੁਹਾਨੂੰ ਖਾਤੇ ਦੇਖੋ ਭਾਜੀ, ਭਾਈ ਚੈੱਕ ਕਰੋ ਨਾ। ਆਜੋ। ਹਲੋ ਭਾਜੀ ਦੇਖੋ, ਆ ਦੇਖੋ ਆਟੋ ਕੇ ਚੈੱਕ ਕਰੋ, ਆਹ ਦੇਖੋ, ਆਓ ਸਰ ਦੇਖੋ।
ਆਹ ਟੁਕੜੇ ਲੱਗੇ ਹੋਏ ਨੇ, ਆਹ ਚੀਜ਼ ਵੱਜੀ ਨਾ ਤੇ ਅੱਖਾਂ ਤੇ ਬਾਹਰ ਹੀ ਕੱਢ ਦੇਣਾ।
ਇਹ ਦੇਖੋ ਭਾਜੀ। ਸਰ ਸਰ ਉਹ ਚੈੱਕ ਕਰੋ, ਦੇਖੋ ਨਾ, ਦੇਖੋ ਭਾਜੀ ਬੰਦੇ ਅੱਖਾਂ ਬਾਹਰ ਸੀ ਬੰਦੇ, ਮੈਂ ਖੁਦ ਦੇਖਿਆ ਨਾ, ਅੱਖਾਂ ਬਾਹਰ ਸੀ ਉਹ ਬੰਦਾ।
ਤੁਹਾਨੂੰ ਲੱਗਦਾ ਬਚ ਜੂਗਾ?
ਨਹੀਂ ਭਾਜੀ, ਸ਼ਾਇਦ ਭਾਈ ਸੌ ਸੌ ਉਹਦਾ ਭਾਈ ਜਬਾੜਾ ਤੇ ਨਾ ਉਹਦੀ ਆਈਸ ਨਾਲ ਦੋਨੇ ਬਾਹਰ ਸੀ ਭਾਜੀ, ਨਹੀਂ ਲੱਗਦਾ ਭਾਜੀ ਬੰਦਾ ਬਚੇਗਾ।
ਉਹ ਸੋਫੀ ਸੀ, ਉਹਨੇ ਵੀ ਡਰਿੰਕ ਕੀਤੀ ਹੋਈ ਸੀ।
ਉਹ ਸੋ ਉਹਦੀ ਵਜ੍ਹਾ ਉਹ ਨਾ ਖੜੀ ਸਕੂਟੀ ਖੜੀ ਸਾਹਮਣੇ ਖੜੀ ਸਕੂਟੀ ਭਾਜੀ ਨਾ, ਇਹ ਸੀਗਾ ਆਟੋ ਵਾਲਾ ਬੰਦਾ, ਉਹ ਪਿਆ ਸਾਹਮਣੇ, ਮੈਂ ਦਿਖਦਾ ਆਟੋ ਵਾਲਾ ਭਾਜੀ।
ਉਹਦੀ ਸਕੂਟੀ 'ਚ ਸਮਾਨ ਵੀ ਪਿਆ, ਉਹ ਆਪਣਾ ਕੰਮ ਕਾਰ ਕਰਨ ਜਾ ਰਿਹਾ ਹੋਣਾ ਵਿਚਾਰਾ।
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਉਹੀ ਸੌ ਬੰਦੇ ਆਪਾਂ ਨੂੰ ਪਤਾ ਕੌਣ ਆ, ਮਤਲਬ ਸਾਹਮਣੇ ਬੜੀ ਖੜੀ ਸਕੂਟੀ ਲੋ ਭਾਜੀ।
ਆਟੋ 'ਚ ਕਿੰਨੇ ਜਣੇ ਸੀ?
ਤਿੰਨ ਚਾਰ ਬੰਦੇ ਸੀਗੇ ਭਾਜੀ ਯਾਰ, ਭੱਜ ਗਏ।
ਚਾਰਾਂ ਡਰਿੰਕ ਕੀਤੀ ਹੋਈ ਸੀ?
ਸਾਰੇ ਭੱਜ ਗਏ ਭਾਜੀ ਉਹ।
ਅੱਛਾ, ਇਕੱਲਾ ਰਹਿ ਗਿਆ।
ਇਕੱਲਾ ਰਹਿ ਗਿਆ ਭਾਜੀ ਉਹ। ਸਾਹਮਣੇ ਬਸ ਚੈੱਕ ਕਰ ਸਕਦੇ ਹੋ, ਪਰ ਭਾਜੀ ਬੰਦਾ ਸ਼ਾਇਦ ਹੀ ਬਚੇਗਾ ਉਹ। ਉਹਦੀ ਨਾ ਭਾਈ ਨਾ ਆਈਸ ਨਾ ਬਾਹਰ ਸੀਗਾ ਭਾਜੀ।
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਟੋ ਵਾਲੇ ਦਾ ਕੁਛ ਨਹੀਂ ਸਾਲੇ ਦਾ।
ਭਾਜੀ ਇਹ ਵੀ ਭੱਜ ਚੱਲੇ ਸੀਗਾ, ਇਹ ਰੁਕਿਆ ਬਹੁਤ ਰੁਕ ਅੱਗੇ ਰੁਕੇ ਨੂੰ ਭੱਜ ਚੱਲੇ ਚੱਲੇ ਸੀ ਭਾਜੀ ਨਾ ਟੋਲਣਾ ਐਜੀ ਖੜੀ ਗੱਡੀ ਖੜੀ ਉੱਥੇ ਖੜੀ ਉਹ ਨਾ।
ਹੂੰ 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 ਹਾਂਜੀ, ਉਹ ਦੇਖ ਲਈ, ਹਾਂ ਉਹ ਤਾਂ ਖਤਮ ਹੀ ਆ ਲਗਭਗ ਉਹਦਾ।
ਇਹ ਭਾਜੀ ਹਾਂਜੀ ਭਾਜੀ, ਉਹਨੇ ਉਹਨੇ ਫੜਿਆ, ਸਾਹਮਣੇ ਫੜਿਆ ਬੰਦੇ ਨੇ ਅੱਗੇ ਨੇ ਫੜਿਆ ਭਾਜੀ।
ਸਰ ਤੈਨੂੰ ਪਤਾ ਤੂੰ ਕੀ ਕੀਤਾ? ਪਤਾ ਤੈਨੂੰ ਕੀ ਕੀਤਾ ਤੂੰ?
हमको कुछ को नहीं पता।
ਹੈ?
हमको कुछ नहीं पता, हम कहाँ रहना, कहाँ खाना, हमको कोई पता नहीं है।
ਹੂੰ ਪੁਲਿਸ ਪੁਲਿਸ ਪਤਾ ਕਰ ਲੂ, ਪੁਲਿਸ ਪਤਾ ਕਰ ਲੇਗੀ ਉਹ ਤੋਂ। ਮਾਰਨਾ ਨਹੀਂ, ਮਾਰਨਾ ਮਾਰਨਾ ਨਹੀਂ।
कौन माने?
ਆ ਤੁਸੀਂ ਹਾਲ ਦੇਖ ਲਓ, ਇਹਨੂੰ ਕੁਝ ਨਹੀਂ ਪਤਾ ਕਿ ਕੀ ਸੁਰਤ ਚ ਆ ਇਹ।
ਸਰ, ਬਾਈਟ ਜ਼ਰੂਰ ਦੇ ਕੇ ਜਾਇਓ, ਐ ਨਾ ਜਾਇਓ।
ਐਂਬੂਲੈਂਸ ਇਸਕੀ ਨਹੀਂ ਹੈ।
ਤੁਸੀਂ ਫੋਟੋਆਂ ਖਿੱਚ ਲਈਆਂ? ਹਾਂਜੀ ਹਾਂਜੀ। ਲੋਕਾਂ ਦਾ ਸਭ ਤੋਂ
ਐਂਬੂਲੈਂਸ ਇਹਨਾਂ ਦੀ ਨਹੀਂ ਸੀ, ਉਹ ਕੋਈ ਹੋਰ ਸੀ।
ਜੀ ਜੀ। ਲੋਕਾਂ ਦਾ ਸਭ ਤੋਂ ਪਹਿਲਾਂ ਦੇਖਣਾ ਕਿ ਪੰਜ ਮਿੰਟ ਚ ਕਹਿ ਰਹੇ ਸੀ, ਘੰਟਾ ਹੋ ਗਿਆ ਫੋਨ ਕੀਤੇ ਨੂੰ।
ਜਦੋਂ ਸਾਨੂੰ ਪਤਾ ਲੱਗਾ, ਸ਼ਾਇਦ ਮੈਂ ਹੀ ਪੰਜ ਮਿੰਟ ਚ ਆ ਗਿਆ।
ਅੱਛਾ ਜੀ।
ਜਦੋਂ ਮੈਨੂੰ ਪਤਾ ਲੱਗਾ, ਮੈਂ ਪੰਜ ਮਿੰਟ ਚ ਪਹੁੰਚ ਗਿਆ। ਮੇਰੇ ਟਾਈਮਿੰਗ ਆ ਸਾਰੇ ਇਹਦੇ।
ਜੀ ਜੀ।
ਤੇ ਪੰਜ ਮਿੰਟ ਚ ਮੈਂ ਪਹੁੰਚ ਗਿਆ। ਬਾਕੀ ਜੋ ਬਣਦੀ ਕਾਰਵਾਈ ਆ ਕਰਦੇ ਆ।
ਤੇ ਚਾਰ ਜਣੇ ਸੀ, ਚਾਰਾਂ ਨੇ ਡਰਿੰਕ ਕੀਤੀ ਹੋਈ ਸੀ ਤੇ ਰੋਂਗ ਸਾਈਡ ਤੇ ਡਰਾਈਵਿੰਗ ਕਰ ਰਹੇ ਸੀ।
ਆਪਾਂ ਆਟੋ ਹੈਗਾ, ਇਹਨੂੰ ਫੜ ਕੇ ਹੁਣੇ ਥਾਣੇ ਲੈ ਕੇ ਜਾਂਦੇ ਆ। ਇਹਦਾ ਜੋ ਵੀ ਮੈਡੀਕਲ ਐਰਾ ਵਗੈਰਾ ਸਾਰਾ ਕੁਝ ਕਰਾਣੇ ਆ ਕਿ ਉਸ ਤੋਂ ਬਾਅਦ ਇਹਦੇ ਤੇ ਜੋ ਵੀ ਅ, ਬਣਦੀ ਕਾਰਵਾਈ, ਐਕਸੀਡੈਂਟ ਦਾ ਮੁਕੱਦਮਾ ਇੱਥੇ ਦਰਜ ਕੀਤਾ ਜਾਊਗਾ। ਨੰਬਰ ਦੋ, ਇਹੋ ਜਿਹੇ ਜਿਹੜੇ ਗਲਤ ਡਰਾਈਵਿੰਗ ਕਰਦੇ ਆ, ਆਹ ਸ਼ਰਾਬਾਂ ਪੀ ਕੇ, ਇਹਨਾਂ ਨੂੰ ਸੋਚਣਾ ਸਮਝਣਾ ਚਾਹੀਦਾ, ਆਵਾਮ 'ਚ ਇੱਕ ਮੈਸੇਜ ਦੇਣਾ ਚਾਹੀਦਾ ਕਿ ਡਰਾਈਵਿੰਗ ਜਿਹੜੀ ਆ ਉਹ ਸੋਫੀ ਕਰਨੀ ਚਾਹੀਦੀ ਆ। ਇਹਦਾ ਮਤਲਬ ਗਲਤੀ ਤੁਹਾਡੀ, ਦੂਸਰਿਆਂ ਨਾਲ ਤੁਸੀਂ ਮਾਰ ਦਿੰਦੇ ਆ। ਇਹ ਮੈਸੇਜ ਜਾਣਾ ਚਾਹੀਦਾ ਸਾਰਿਆਂ ਨੂੰ, ਤੁਹਾਨੂੰ ਵੀ ਮੀਡੀਆ ਦੇ ਰਾਹ ਇਹ ਫੈਲਾਉਣਾ ਚਾਹੀਦਾ, ਠੀਕ ਆ ਨਾ? ਬਾਕੀ ਜੋ ਕਾਨੂੰਨੀ ਕਾਰਵਾਈ ਆ ਉਹ ਤਾਂ ਹੁਣ ਪੁਲਿਸ ਕਰੇਗੀ। ਤੇ ਇਹਨੂੰ ਫੜ ਕੇ ਲੈ ਕੇ ਜਾਂਦੇ ਆ ਹੁਣ, ਇਹਨੂੰ ਬਿਠਾ ਕੇ ਮੈਂ ਤਾਂ ਮੈਡੀਕਲ ਮੈਡੀਕਲ ਕਰਾਣਾ।
ਪਰ ਸਰ, ਮਾਈਂਡ ਨਾ ਕਰਿਓ, ਮੈਂ ਅਕਸਰ ਰਿਪੋਰਟਿੰਗ ਕਰਦਾ ਹੁੰਦਾ ਤਾਂ ਪੁਲਿਸ ਪੰਜ ਮਿੰਟ ਕਹਿ ਕੇ ਜਾਂ ਪੀਸੀਆਰ ਪੰਜ ਮਿੰਟ ਬੜਾ ਹੀ ਲੇਟ ਪਹੁੰਚਦੀ ਹੈ। ਇਹ ਦਿੱਕਤ ਕਦੋਂ solve ਹੋਊਗੀ?
ਮੈਂ ਹੁਣ ਤਾਂ ਲੇਟ ਨਹੀਂ ਹੈ।
ਨਹੀਂ, ਤੁਹਾਡੀ ਗੱਲ ਨਹੀਂ, ਮੈਂ ਪੂਰੇ ਡਿਪਾਰਟਮੈਂਟ
ਮੈਂ ਆਪਣੀ ਗੱਲ ਦੇਖੋ, ਪੂਰੇ ਡਿਪਾਰਟਮੈਂਟ ਦੀ ਤਾਂ ਮੈਨੂੰ ਨਹੀਂ ਪਤਾ, ਮੈਂ ਆਪਣੀ ਕਰਾਂ। ਮੈਂ ਆਪਣਾ ਮੇਰੇ ਖਿਆਲ ਪੰਜ ਜਾਂ ਸੱਤ ਮਿੰਟ ਚ ਪਹੁੰਚਿਆ ਜਦੋਂ ਮੈਨੂੰ ਮੈਸੇਜ ਮਿਲਿਆ। ਮੇਰੇ ਕੋਲ ਟਾਈਮਿੰਗ ਆ, ਜਦੋਂ ਮੈਨੂੰ ਮੈਸੇਜ ਆਇਆ, ਜਦੋਂ ਮੈਂ ਉੱਥੋਂ ਚੱਲਿਆ, ਜਦੋਂ ਮੈਂ ਇੱਥੇ ਪਹੁੰਚ ਗਿਆ, ਉਹ ਚ ਪੰਜ ਮਿੰਟ ਹੋਣਗੇ।
ਮਤਲਬ ਇਹ ਮੰਨ ਲਈਏ ਕਿ ਤੁਹਾਡੇ- ਤੁਹਾਡੇ ਤੱਕ- ਇਹ ਮੰਨ ਲਈਏ ਕਿ ਤੁਹਾਡੇ ਤੱਕ ਇਨਫੋਰਮੇਸ਼ਨ ਲੇਟ ਪਹੁੰਚੀ ਹੈ?
ਹਾਂ, ਇਹ ਹੋ ਸਕਦਾ।
ਪਰ ਕੀ ਰੀਜ਼ਨ ਹੋ ਸਕਦਾ?
ਪਰ ਨਹੀਂ, ਜਦੋਂ ਮੈਨੂੰ ਮੈਸੇਜ ਆਇਆ ਉਹਦਾ ਟਾਈਮ ਆ, ਮੈਨੂੰ ਕਾਲ ਆਉਣ ਦਾ ਟਾਈਮ ਆ, ਮੇਰਾ ਉੱਥੋਂ ਤੁਰਨ ਦਾ ਟਾਈਮ ਆ, ਮੇਰਾ ਜਿੰਨਾ ਟਾਈਮ ਸੀ ਇੱਥੇ ਪਹੁੰਚਣ ਦਾ ਟਾਈਮ ਆ, ਮੈਂ ਪੰਜ ਮਿੰਟ ਚ ਪਹੁੰਚ ਗਿਆ।
ਜੀ, ਤੁਸੀਂ ਕਿਹੜੇ ਉਹ ਤੋਂ ਆਏ ਹੋ, ਕਿਹੜੇ ਥਾਣੇ ਤੋਂ?
ਪੀਸੀਆਰ ਤੋਂ ਆਇਆ, ਇੱਕ ਫੇਸ ਤੋਂ।
ਇੱਕ ਫੇਸ?
ਹਾਂ ਹਾਂ।
ਠੀਕ ਹੈ ਜੀ, ਠੀਕ ਹੈ ਸਰ, thank you ਜੀ।
ਹੋਰ ਕੋਈ ਗੱਲ ਨਹੀਂ, ਬਾਕੀ ਦੇਖਦੇ ਆ।
ਐਂਬੂਲੈਂਸ ਵਾਲੇ ਨੇ ਨਾ ਭਜਾ ਲੈ ਕੇ ਦੇਖ ਕੇ ਯਾਰ।
ਇਹਨਾਂ ਦੀ ਐਂਬੂਲੈਂਸ ਨਹੀਂ ਸੀ।
ਨਹੀਂ, ਇਹਨਾਂ ਦੀ ਨਹੀਂ ਤੇ ਜਿਹਦੀ ਮਰਜ਼ੀ ਦੀ ਭੈਣ ਜਦੋਂ ਕਾਹਦਾ ਪੰਜਾਬ ਆ ਸਾਡਾ ਇਹ? ਨਹੀਂ ਨਹੀਂ, ਟੱਟੂਆਂ ਦਾ ਪੰਜਾਬ ਆ, ਤਾਂ ਹੀ ਮੋਦੀ ਜੁੱਤੀਆਂ ਮਾਰਦਾ ਮਾਰੂਗਾ ਹੁਣ।
ਚਲੋ ਚਲੋ, ਪਹਿਲਾਂ ਆਪਾਂ ਉਹਨੂੰ
ਪੇਸ਼ੈਂਟ ਤਾਂ ਲੈ ਜਾਵੇ ਖਾਲੀ ਐਂਬੂਲੈਂਸ।
ਭਾਈ, ਐਂਬੂਲੈਂਸ ਲੰਗੀ, ਮੈਂ ਹੱਥ ਜੋੜੇ ਉਹਨੂੰ ਐਂਬੂਲੈਂਸ ਵਾਲੇ ਨੂੰ, ਮੈਂ ਕਿਹਾ ਲੈ ਜਾ, ਆਏ ਕਰਕੇ ਲੰਘ ਗਿਆ ਸਰਦਾਰ ਬੰਦਾ। ਯਾਰ ਤੁਸੀਂ ਬਿਠਾ ਲਓ, ਮੈਂ ਆਪਣੀ ਪੱਗ ਖੋਲ ਕੇ ਮਾਰੀ ਵੀਰ, ਉਹਦਾ ਬੰਨਿਆ।
ਪ੍ਰਵਾਸੀਆਂ ਨੂੰ ਲੈ ਕੇ ਪਹਿਲਾਂ ਹੀ ਜੋ ਹੁਸ਼ਿਆਰਪੁਰ ਚ ਹੈ, ਕਿੰਨਾ ਉਹ ਚੱਲ ਰਿਹਾ।
ਭਾਈ ਇਹਨਾਂ ਗੰਦ ਪਾਇਆ ਪਿਆ ਭਈਆਂ ਨੇ ਬਾਈ ਉਰੇ।
ਆਹ ਦੇਖ ਲਓ।
ਇਹ ਜੁੱਤੀਆਂ ਮਾਰ ਕੇ ਕੱਢੋ, ਇੱਕੇ ਇਲਾਜ ਆ ਬਸ। ਹੁਣ ਕੱਢੂਗੇ, ਹੁਣ ਹੁਸ਼ਿਆਰਪੁਰ ਕੱਢਣ ਲੱਗ ਗਿਆ, ਹੁਣ ਇਹ ਭੈਣ ਚੋਦਾਂ ਨੂੰ ਕੱਢੂਗੇ ਉਰੇ ਤੇ।
ਤੁਸੀਂ ਦੇਖਿਆ ਬਾਈ ਜਿਹਨੂੰ ਟੱਕਰ ਮਾਰੀ?
ਬਾਈ, ਉਹਦੀ ਅੱਖ ਨਿਕਲ ਗਈ ਬਾਹਰ ਬੰਦੇ ਦੀ, ਆਹ ਮੂੰਹ ਨਿਕਲ ਗਿਆ ਬਾਹਰ, ਰੱਬ ਰਾਖਾ ਉਹਦਾ ਬਸ। ਭਈਆ ਮਾਰ ਕੇ ਹੱਸ ਰਿਹਾ ਉਹ ਭੈਣ ਜੋ ਆਟੋ ਵਾਲਾ ਹੱਸ ਰਿਹਾ, ਯੂਪੀ ਦਾ ਕੁੱਤਾ, ਯੋਗੀ ਦਾ ਕੁੱਤਾ ਹੱਸ ਰਿਹਾ ਉਰੇ ਖੜਾ ਬਈ, ਵਧੀਆ ਹੱਸ ਰਿਹਾ ਬੰਦਾ ਭਾਜੀ ਉਹ। ਫਿਰ ਉਹ ਤਾਂ ਲੋਕਾਂ ਨੇ ਢਾਇਆ, ਹੁਣ ਜਾ ਕੇ ਢਾਇਆ ਹੋਇਆ ਏ।
ਹਾਂ, ਉਹ ਵਿਚਾਰਾ ਦੇਖੋ ਸਮਾਨ ਉਹਦੀ ਸਕੂਟਰੀ 'ਚ ਪਿਆ, ਉਹ ਕੰਮ ਕਾਰ ਤੋਂ ਆ ਰਿਹਾ।
ਵੀਰ ਉਹਦੀ ਅੱਖ ਨਿਕਲ ਚੁੱਕੀ ਆ ਬਾਹਰ, ਆਹ ਡੇਲਾ ਏ ਉਹਦੀ, ਆਹ ਚੀਜ਼ ਹੈ ਨਾ ਸਾਰੀ, ਉਹ ਮੂੰਹ ਆ ਸਾਰਾ ਐ ਹੋ ਗਿਆ।
ਹਾਂਜੀ।
ਇੱਥੇ ਡਬਲ ਰੋਡ ਬੜੀ ਜ਼ਰੂਰੀ ਹੈ, ਵਿੱਚ ਬਹੁਤ ਐਕਸੀਡੈਂਟਸ ਨੇ ਇੱਥੇ ਹਰ ਦੂਸਰੇ ਦਿਨ।
ਨਹੀਂ ਨਹੀਂ ਚਲੋ ਹੁਣ ਤੁਸੀਂ ਵੀ ਡਰਾਈਵ ਕਰਦੇ ਆ, ਅਸੀਂ ਵੀ ਡਰਾਈਵ ਕਰਦੇ ਆ, ਪਰ ਇਹ ਆ ਵੀ ਉਹਨੂੰ ਦੇਖੋ ਰੋਂਗ ਸਾਈਡ ਚਲਾ ਰਿਹਾ ਸੀ ਉੱਤੋਂ ਪੀ ਕੇ, ਡਰਿੰਕ ਕਰਕੇ ਕਰ ਰਿਹਾ ਸੀ।
ਹਾਂ, ਇੱਥੇ ਥੋੜੇ ਦਿਨ ਪਹਿਲੇ ਵੀ ਐਕਸੀਡੈਂਟ ਹੋਇਆ, ਉਹ ਵੀ ਪੀ ਕੇ।
ਹੂੰ।
आरसी से ना उनका एड्रेस और वो निकाल के ना उनके घर पहुंचे। घर पे उनकी वाइफ और उनकी भाभी मिली वहाँ पर। फिर उनका मोबाइल मेरे पास था, किसी का फ़ोन नहीं आ रहा था, उसमें पासवर्ड डला था तो फ़ोन भी नहीं कर सकते थे। तो फिर मैं उनके घर पहुँची, फिर मैंने
ਹਿੰਮਤ ਰੱਖੋ, ਕੋਈ ਗੱਲ ਨਹੀਂ, ਘਬਰੋ ਘਬਰੋ, ਸ਼ਾਂਤ।
फिर उनके घर पहुंच के मैंने उनका मोबाइल दिया जिनका एक्सीडेंट हुआ था, और उनकी वाइफ को और उनकी जो भाभी थी उनको बोला। फिर भाभी ने अपनी फैमिली को फ़ोन लगाया, फिर वो लोग पीजीआई के लिए गए तो भेज दिया उन लोगों को।
ਪਹੁੰਚ ਗਏ ਉਹ ਉੱਥੇ?
हाँ, पहुंच गए वो। नहीं, उनकी तो बहुत क्रिटिकल कंडीशन है because पूरा ना फेस हाँ, मैं मैं जस्ट पीछे ही
ਕੀਤੀ ਹੋਈ ਸੀ ਉਹਨਾਂ ਨਾਲ ਤਿੰਨ ਚਾਰ ਹਾਂ।
मैं जस्ट पीछे ही थी उनके, ज़्यादा से ज़्यादा दो हाथ, दो तीन हाथ का फासला होगा। और मेरी अचानक से स्कूटी रुक गई और उनकी कोई गलती नहीं थी, उनकी कोई गलती नहीं थी। वो वो सीधे रास्ते पे जा रहे थे और ऑटो वाला आया और उसने ऐसे टर्न लिया, ड्रिंक किए हुए था कि उसने एक्सीडेंट कर दिया। उन नहीं, मेरा कोई नहीं है, मेरे कोई नहीं है, मेरा उनसे कोई कनेक्शन नहीं है। मैं तो जस्ट पीछे, मैं तो उनके स्कूटी में से आरसी में से एड्रेस लिया और उनके घर जाके उनकी वाइफ और उनकी जो भाभी थी, फैमिली मेंबर्स थे, उनको मैंने इंटीमेट किया कि वो जाए।
तो आपने उनकी हालत देखी, कैसी?
बहुत ज्यादा, उनका पूरा फेस फट गया, आंख बाहर निकल आई उनकी। बस भगवान जी ना उनको, भगवान जी उनको बचा ले, बस मैं यही प्रे करती हूँ।